Punjab ਦੇ ਵਿੱਚ ਖੇਡਾਂ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। Punjab ਦੇ ਵਿੱਚ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਮਾਨ ਸਰਕਾਰ ਵੱਡਾ ਕਦਮ ਪੁੱਟਣ ਜਾ ਰਹੀ ਹੈ। ਜੀ ਹਾਂ, Jalandhar ਦੇ ਵਿੱਚ ਨਵਾਂ ਸਪੋਰਟਸ ਹੱਬ ਬਣਾਇਆ ਜਾ ਰਿਹਾ ਹੈ। ਤਾਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ aam aadmi party ਦੇ ਸੁਪਰੀਮੋ arvind kejriwal Jalandhar ਪਹੁੰਚ ਰਹੇ ਨੇ, ਜੋ ਕਿ Jalandhar ਦੇ ਵਿੱਚ ਬਣ ਰਹੇ ਨਵੇਂ ਸਪੋਰਟਸ ਹੱਬ ਦਾ ਉਦਘਾਟਨ ਕਰਨਗੇ। ਤਾਂ ਦੱਸ ਦਈਏ ਕਿ ਸਤੱਤਰ ਕਰੋੜ ਰੁਪਏ ਦੇ ਮੈਗਾ ਸਪੋਰਟਸ ਪ੍ਰੋਜੈਕਟ ਦਾ arvind kejriwal ਅਤੇ cm mann ਵੱਲੋਂ ਨੀਂਹ ਪੱਥਰ ਰੱਖਿਆ ਜਾਣਾ ਹੈ। ਤਾਂ ਬਰਲਟਨ ਪਾਰਕ ਦੇ ਵਿੱਚ ਇੱਕ ਅੰਤਰਰਾਸ਼ਟਰੀ ਪੱਧਰ ਦਾ ਖੇਡ ਕੇਂਦਰ ਹੈ ਜਿਹੜਾ ਬਣਾਇਆ ਜਾਵੇਗਾ। ਤਾਂ ਖੇਡਾਂ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। Punjab ਦੇ ਵਿੱਚ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਮਾਨ ਸਰਕਾਰ ਵੱਡੇ ਕਦਮ ਪੁੱਟਣ ਜਾ ਰਹੀ ਹੈ। ਤਾਂ ਖੇਡਾਂ ਨੂੰ ਲੈ ਕੇ ਲਗਾਤਾਰ Punjab ਸਰਕਾਰ ਵੱਖ-ਵੱਖ ਤਰ੍ਹਾਂ ਦੇ ਯਤਨ ਕਰ ਰਹੀ ਹੈ। ਨਵੀਂ ਖੇਡ ਪਾਲਿਸੀ ਬਣਾਈ ਗਈ ਹੈ। ਵੱਖ-ਵੱਖ ਖੇਡਾਂ ਦੇ ਵਿੱਚ ਖਿਡਾਰੀ ਨੇ ਜਿਹੜੇ Punjab ਦੇ ਲਈ ਮੈਡਲ ਜਿੱਤ ਕੇ ਲਿਆਏ ਨੇ, ਜਿਨ੍ਹਾਂ ਨੂੰ ਵੱਡੇ ਇਨਾਮ ਵੀ ਦਿੱਤੇ ਗਏ। ਤਾਂ ਹੁਣ Punjab ਦੇ ਵਿੱਚ ਮੈਗਾ ਸਪੋਰਟਸ ਹੱਬ ਬਣਾਇਆ ਜਾ ਰਿਹਾ ਹੈ। ਤਾਂ Jalandhar ਦੇ ਵਿੱਚ ਇਹ ਨਵਾਂ ਸਪੋਰਟਸ ਹੱਬ ਬਣਾਇਆ ਜਾ ਰਿਹਾ ਹੈ, ਜਿੱਥੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ arvind kejriwal ਪਹੁੰਚਣਗੇ, ਜੋ ਕਿ ਨਵੇਂ ਸਪੋਰਟਸ ਹੱਬ ਦਾ ਉਦਘਾਟਨ ਕਰਨਗੇ। ਤਾਂ ਦੱਸ ਦਈਏ ਕਿ ਸਤੱਤਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਮੈਗਾ ਸਪੋਰਟਸ ਪ੍ਰੋਜੈਕਟ ਹੈ ਜਿਹੜਾ ਸਥਾਪਿਤ ਕੀਤਾ ਜਾ ਰਿਹਾ ਹੈ ਤੇ ਇਸੇ ਸਪੋਰਟਸ ਪ੍ਰੋਜੈਕਟ ਦਾ ਉਦਘਾਟਨ ਹੈ ਜਿਹੜਾ cm mann ਅਤੇ arvind kejriwal ਵੱਲੋਂ ਕੀਤਾ ਜਾਣਾ ਹੈ।